ਇਧਰੋਂ ਨਿਹੰਗ ਸਿੰਘ ਬਘੇਲ ਸਿੰਘ ਆ, ਉਹ ਅੰਮ੍ਰਿਤ ਵੇਲੇ ਉੱਠਿਆ ਤੇ ਜੰਗਲ ਮੈਦਾਨ ਵਾਸਤੇ ਚੱਲਿਆ ਏ। ਪਰ ਜਿਹੜੇ ਅਸਲੀ ਨਿਹੰਗ ਸਿੰਘ ਹੈ ਨਾ, ਉਹ ਕਿਸੇ ਪਾਸੇ ਨੂੰ ਜਾਣਾ ਹੋਵੇ, ਪੂਰੇ ਤਿਆਰ ਬਰ ਤਿਆਰ ਹੋ ਕੇ ਜਾਂਦੇ ਆ। ਇਹ ਨਿਹੰਗ ਸਿੰਘ ਨੇ ਤੀਰ ਕਮਾਨ ਲਿਆ ਏ, ਤੀਰਾਂ ਦਾ ਭੱਥਾ ਲਿਆ ਏ, 3.5 ਫੁੱਟੀ ਤਲਵਾਰ ਆਪਣੀ ਢਾਕ ਤੇ ਲਟਕਾਈ ਹੈ, ਦਮਾਲੇ ਤੇ ਚੱਕਰ ਚਾੜ੍ਹੇ ਹੋਏ ਨੇ, ਇੱਕ ਮੋਢੇ ਨਾਲ ਆਦਮ ਖਾਣੀ ਰਾਈਫਲ ਪਾ ਲਈ ਹੈ, ਇੱਕ ਹੱਥ ਵਿੱਚ ਨੇਜਾ ਫੜ ਲਿਆ ਹੈ, ਇੱਕ ਹੱਥ ਵਿੱਚ ਪਾਣੀ ਦਾ ਡੋਲੂ ਫੜ ਕੇ ਤੇ ਨਿਹੰਗ ਸਿੰਘ ਤੁਰਨ ਲੱਗਾ ਹੈ। ਪੂਰਾ ਤਿਆਰ ਬਰ ਤਿਆਰ ਹੋ ਕੇ। ਢਾਡੀਆਂ ਦੇ ਪਿਤਾਮਾ ਬਾਪੂ ਸੋਹਣ ਸਿੰਘ ਜੀ ਸੀਤਲ, ਜਿਨ੍ਹਾਂ ਨੇ ਕੌਮ ਦਾ ਬਹੁਤ ਇਤਿਹਾਸ ਜਿਹੜਾ ਇਤਿਹਾਸ ਨੂੰ ਖੋਜ ਕੇ, ਵਿਚਾਰ ਕੇ, ਪੜ੍ਹ ਕੇ, ਜਿੱਥੇ ਜਿੱਥੇ ਗਲਤੀਆਂ ਸੀ ਉਹ ਗਲਤੀਆਂ ਕੱਢ ਕੇ ਆਪਣੀ ਕੌਮ ਦਾ ਸੋਨੇ ਵਰਗਾ ਇਤਿਹਾਸ ਬਾਪੂ ਸੋਹਣ ਸਿੰਘ ਸੀਤਲ ਨੇ ਪੇਸ਼ ਕੀਤਾ ਹੈ। ਉਹ ਇਸ ਨਿਹੰਗ ਸਿੰਘ ਬਘੇਲ ਸਿੰਘ ਦੀ ਸਿਫਤ ਵਿੱਚ ਲਿਖਦੇ ਨੇ। ਕੀ ਲਿਖਦੇ ਬਾਪੂ ਸੋਹਣ ਸਿੰਘ ਜੀ ਸੀਤਲ? ਕਹਿੰਦੇ, ਉੱਠਿਆ ਤੜਕੇ ਪਹਿਰ ਦੇ ਉਹ ਜੋਧਾ ਮਰਦ ਜਵਾਨ, ਉਹਨੇ ਜਲ ਦਾ ਗੜਵਾ ਭਰ ਲਿਆ ਤੇ ਚੱਲਿਆ ਬਾਹਰ ਮੈਦਾਨ। 7 ਫੁੱਟ ਨੇਜਾ ਸ਼ੇਰ ਦਾ, ਤੱਕੇ ਵੱਲ ਅਸਮਾਨ, ਮਾਤ ਪਈ ਲੋ ਤਾਰਿਆਂ ਤੱਕ ਤੱਕ ਕੇ ਸ਼ਰਮਾਣ। ਮੋਢੇ ਲੱਗੀ ਜਤੀ ਦੇ ਤੀਰਾਂ ਸਣੇ ਕਮਾਨ, ਲਿਪਟੇ ਜਿਵੇਂ ਸਪੋਲੀਏ ਚੰਦਨ ਦੇ ਸੰਗ ਆਣ। ਫਿਰ ਢਾਕ ਚੜ੍ਹੀ ਸਰਦਾਰ ਦੇ, ਹੂਟੇ ਲਏ ਕਿਰਪਾਨ, ਇਉਂ ਨੀਲੀ ਦਸਤਾਰ ਤੇ ਪਏ ਚੱਕਰ ਸੋਭਾ ਪਾਣ। ਸੁਣੇ ਘੋੜਿਆਂ ਦੇ ਸੁੰਬ ਖੜਕਦੇ, ਲਈ ਬਾਬੇ ਨੇ ਗੱਲ ਜਾਣ। ਇਹ ਤਾਂ ਫੌਜ ਲਿਆਂਦੀ ਚੌਧਰੀ, ਹੁਣ ਹੋਵੇਗਾ ਘਮਸਾਨ। ਫਿਰ ਡੱਕ ਖਲੋਤਾ ਦਲਾਂ ਨੂੰ, ਉਹ ਕੱਲਾ ਹੀ ਮਰਦ ਜਵਾਨ। ਹੁਣ ਜੂਝੇਗਾ ਸਿੰਘ ਸੀਤਲਾ ਤੇ ਸਿਫਤਾਂ ਕਰੂ ਜਹਾਨ। ਬਾਬੇ ਬਘੇਲ ਸਿੰਘ ਨੇ ਜਦੋਂ ਘੋੜਿਆਂ ਦੇ ਪੌੜਾਂ ਦਾ ਖੜਾਕ ਸੁਣਿਆ, ਇਹਨੇ ਸੋਚਿਆ ਉਹੀ ਆ ਗਏ ਜਾਪਦੇ ਆ ਜਿਨ੍ਹਾਂ ਦੀ ਕੱਲ੍ਹ ਪਰਸੋਂ ਸੇਵਾ ਕਰਕੇ ਘੱਲਿਆ ਸੀ। ਇਹਨੇ ਸੋਚਿਆ ਜੇ ਡੇਰੇ ਵਾਲੇ ਸਿੰਘਾਂ ਨੂੰ ਦੱਸਣ ਗਿਆ, ਉਹ ਕਹਿਣਗੇ ਡਰਦਾ ਹੀ ਆ ਗਿਆ। ਰੋਜ਼ ਇਤਿਹਾਸ ਸੁਣਦਾ ਸਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 40-41 ਮਰਦਾਂ ਨੂੰ ਨਾਲ ਲੈ ਕੇ, ਆਪਣੇ ਦੋ ਵੱਡੇ ਪੁੱਤਰਾਂ ਨੂੰ ਨਾਲ ਲੈ ਕੇ, 44 ਸੱਚੇ ਪਾਤਸ਼ਾਹ ਆਪ ਸੀ। ਉਹਨਾਂ 44 ਨੇ 10 ਲੱਖ ਮਲਖਈਏ ਦੇ ਦੰਦ ਖੱਟੇ ਕਰ ਦਿੱਤੇ ਚਮਕੌਰ ਦੇ ਮੈਦਾਨ ਵਿੱਚ। ਤੇ ਤੂੰ 200 ਬੰਦਾ ਵੇਖ ਕੇ ਡਰਦਾ ਹੀ ਮੁੜ ਆਇਆ। ਇਸ ਨਿਹੰਗ ਸਿੰਘ ਨੇ ਆਪਣਾ ਕੌਮੀ ਨਾਅਰਾ ਜਦੋਂ ਜੈਕਾਰਾ ਗਜਾਇਆ, ਡੇਰੇ ਵਾਲੇ ਸਿੰਘਾਂ ਨੂੰ ਪਤਾ ਲੱਗ ਗਿਆ ਕਿ ਗੱਲ ਕੋਈ ਬਣ ਗਈ ਜਾਪਦੀ ਹੈ। ਫਿਰ ਲਾ ਕੇ ਜ਼ਮੀਨ ਤੇ ਗੋਡਾ ਬਾਬੇ ਬਘੇਲ ਸਿੰਘ ਸਾਹਿਬ ਨੇ ਲਾਹ ਕੇ ਆਪਣੇ ਮੋਢੇ ਨਾਲੋਂ ਰਾਈਫਲ ਉਹਦਾ ਫਾਇਰ ਕੀਤਾ। ਕਹਿੰਦੇ ਪਾਰੀ ਵੇਖੇ ਜਾਂ ਡੇਰੇ ਦੇ ਕੋਲ ਪਹੁੰਚੇ, ਗੋਲੀ ਛੱਡਤੀ ਬਾਬੇ ਨੇ ਠਾਹ ਕਰਕੇ।
ਉਸੇ ਵੇਲੇ ਜਹੰਨਮ ਨੂੰ ਤੁਰ ਗਿਆ ਉਹ, ਜਿਸ ਨੇ ਵਾਰ ਰੋਕਿਆ ਛਾਤੀ ਡਾਹ ਕਰਕੇ। ਫੜ ਲਓ, ਇਹੋ ਹੀ ਉਹ ਬਘੇਲ ਸਿੰਘ ਜੇ, ਜਿਨ੍ਹੇ ਘੋੜੀਆਂ ਖੜੀਆਂ ਚਰਾ ਕਰਕੇ। ਅੱਗੇ ਵਧੋ ਹੁਣ ਗਾਜੀਓ ਦੱਸਣਾ ਏ ਆਪਾਂ ਜੋਗੀਆਂ ਨੂੰ ਨਿਉਂਦਾ ਪਾ ਕਰਕੇ। ਜਦੋਂ ਬਾਬੇ ਬਘੇਲ ਸਿੰਘ ਸਾਹਿਬ ਨੇ ਰਾਈਫਲ ਦਾ ਫਾਇਰ ਕੀਤਾ, ਡੇਰੇ ਵਾਲੇ ਸਿੰਘ ਜਿਹੜੇ ਤਿਆਰ ਬਰ ਤਿਆਰ ਸੀ, ਉਸੇ ਵੇਲੇ ਦੌੜ ਤੁਰੇ ਇਧਰਲੇ ਪਾਸੇ ਨੂੰ। ਲਗਭਗ 1 ਕਿਲੋਮੀਟਰ ਦੇ ਕਰੀਬ ਬਾਬਾ ਬਘੇਲ ਸਿੰਘ ਉਸ ਡੇਰੇ ਤੋਂ ਦੂਰ ਆ ਚੁੱਕਾ ਸੀ। ਜਦੋਂ ਇਹਨੇ ਜੈਕਾਰਾ ਗਜਾਇਆ, ਸਾਹਿਬ ਰਾਏ ਚੌਧਰੀ ਨੇ ਆਵਾਜ਼ ਪਛਾਣ ਕੇ ਕਹਿੰਦਾ, ਜਾਫਰ ਬੇਗ, ਇਹ ਨਿਹੰਗ ਸਿੰਘ ਨਾ ਸੁੱਕਾ ਜਾਵੇ। ਇਹੀ ਨਿਹੰਗ ਸਿੰਘ ਆ ਜਿਹਨੇ ਕੱਲ੍ਹ ਮੇਰੀਆਂ ਮੌਰਾਂ ਨੀਲੀਆਂ ਕਰ ਦਿੱਤੀਆਂ ਕੁੱਟ-ਕੁੱਟ ਕੇ। ਜਾਫਰ ਬੇਗ ਨੇ ਫਿਰ ਆਪਣੀ ਫੌਜ ਨੂੰ ਦਿੱਤਾ ਹੁਕਮ ਕਿ ਇਸ ਬਘੇਲ ਸਿੰਘ ਨਿਹੰਗ ਸਿੰਘ ਨੂੰ ਪਾ ਲਓ ਚਾਰ ਚੁਫੇਰਿਓਂ ਘੇਰਾ, ਇਹ ਕਿਤੇ ਦੌੜ ਨਾ ਜਾਵੇ। ਪਰ ਜਿਹੜੇ ਸੂਰਮੇ ਹੁੰਦੇ ਆ ਨਾ, ਜਿਹੜੇ ਮਰਦ ਹੁੰਦੇ ਆ, ਉਹ ਜੰਗ ਵੇਖ ਕੇ ਕਦੇ ਪਿੱਛੇ ਨਹੀਂ ਦੌੜਿਆ ਕਰਦੇ। ਇਹਨੇ ਛੱਡ ਕੇ ਜੈਕਾਰਾ ਜਾਫਰ ਬੇਗ ਦੀਆਂ ਫੌਜਾਂ ਤੇ ਅੰਮ੍ਰਿਤ ਵੇਲੇ ਤੜਕਸਾਰ ਫੱਗਣ ਦੇ ਮਹੀਨੇ 'ਚ ਜਿਵੇਂ ਹਮਲਾ ਕੀਤਾ, 32 34 ਨਿਹੰਗ ਸਿੰਘ ਇਹਦੀ ਮਦਦ ਤੇ ਹੋਰ ਪਹੁੰਚ ਗਏ। ਅੰਮ੍ਰਿਤ ਵੇਲੇ ਜਾਫਰ ਬੇਗ ਦੀਆਂ ਫੌਜਾਂ ਨਾਲ ਨਿਹੰਗ ਸਿੰਘ ਬਘੇਲ ਸਿੰਘ ਨੇ ਯੁੱਧ ਇਸ ਤਰ੍ਹਾਂ ਕੀਤਾ।
ਸ਼ਮਾ ਵੇਖ ਖੁਸ਼ ਪਰਵਾਨਾ ਹੋ ਗਿਆ, ਮੱਚਣ ਵਾਲੀ ਲਾਟ ਤੇ ਰਵਾਨਾ ਹੋ ਗਿਆ, ਮੱਚਣ ਵਾਲੀ ਲਾਟ ਤੇ ਰਵਾਨਾ ਹੋ ਗਿਆ।
ਵੀਰ ਰਸ ਅੰਗ ਅੰਗ ਵਿੱਚ ਰਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਸ਼ਮਾ ਵੇਖ ਖੁਸ਼ ਪਰਵਾਨਾ ਹੋ ਗਿਆ, ਮੱਚਣ ਵਾਲੀ ਲਾਟ ਤੇ ਰਵਾਨਾ ਹੋ ਗਿਆ, ਮੱਚਣ ਵਾਲੀ ਲਾਟ ਤੇ ਰਵਾਨਾ ਹੋ ਗਿਆ।
ਵੀਰ ਰਸ ਅੰਗ ਅੰਗ ਵਿੱਚ ਰਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਮਾਰ ਲਲਕਾਰਾ ਵੈਰੀ ਜੰਦ ਘੇਰ ਲਏ, ਜੰਦ ਘੇਰ ਲਏ, ਜੰਦ ਘੇਰ ਲਏ। ਘੇਰ ਲਏ, ਮਨ ਕਾਲ ਵੈਰੀ ਅੱਗੇ ਲਈ ਪ੍ਰੇਰ ਲਏ।
ਕੂੜ ਦੇ ਤੂਫਾਨ ਅੱਗੇ ਵੇਰ ਸੱਟ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ।
ਚਿਰਾਗਾਂ ਦੇ, ਡੋਲ੍ਹ ਦਿੱਤੇ ਤੇਲ ਮੱਚਦੇ ਚਿਰਾਗਾਂ ਦੇ, ਡੋਲ੍ਹ ਦਿੱਤੇ ਤੇਲ ਮੱਚਦੇ ਚਿਰਾਗਾਂ ਦੇ।
ਸਵਾਰ ਵਾਦ ਵਾਦ ਘੇਰੇ ਨੂੰ, ਰੋਕੇ ਕੱਲਾ ਸੂਰਮਾ ਸ਼ੀਹਾਂ ਦੇ ਡੇਰੇ ਨੂੰ, ਰੋਕੇ ਕੱਲਾ ਸੂਰਮਾ ਸ਼ੀਹਾਂ ਦੇ ਡੇਰੇ ਨੂੰ।
ਛੱਡਿਆ ਜਿੰਦਾ ਨਾ ਜੋ ਵੀ ਸਾਵੇਂ ਜੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਪਾਟ ਗਏ ਲਗਾਰੇ ਸੋਹਣਿਆ ਸਰੀਰਾਂ ਦੇ, ਆਪੋ ਵਿੱਚ ਵਾਰ ਖੈਂਦੇ ਸ਼ਮਸ਼ੀਰਾਂ ਦੇ, ਆਪੋ ਵਿੱਚ ਵਾਰ ਖੈਂਦੇ ਸ਼ਮਸ਼ੀਰਾਂ ਦੇ।
ਟੁੱਟ ਸੀ ਜਵਾਨਾਂ ਦਾ ਬਦਨ ਕੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ।
ਬਜਾਇਆ ਦਾਤ ਫੇਰ ਫਿੱਟੇ ਸੂਰਾਂ ਦੇ।
ਜੋ ਵੀ ਅੱਗੇ ਆਇਆ ਬਾਬੇ ਤੋਂ ਗਵਾਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਛੇਲਿਆਂ ਦੇ ਵਾੜ ਜਸ ਸ਼ੇਰ ਬੁੱਕਦਾ, ਸ਼ੇਰ ਬੁੱਕਦਾ, ਸ਼ੇਰ ਬੁੱਕਦਾ। ਛੇਲਿਆਂ ਦੇ ਵਾੜ ਜਸ ਸ਼ੇਰ ਬੁੱਕਦਾ, ਚੱਲਿਆ ਨਿਸ਼ਾਨਾ ਉਹਦਾ ਨਹੀਂ ਸੀ ਉੱਕਦਾ, ਚੱਲਿਆ ਨਿਸ਼ਾਨਾ ਉਹਦਾ ਨਹੀਂ ਸੀ ਉੱਕਦਾ।
ਕੋਈ ਕੋਈ ਭਾਗਾਂ ਵਾਲਾ ਇਸ ਮਾਰੋਂ ਬਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।
ਤੋਬਾ ਤੋਬਾ ਵਾਰੀ ਦੀ ਕਰਾ ਕੇ ਡਿੱਗਿਆ, ਕਾਫੀ ਸਲਾਲ ਅੱਗੇ ਜਾ ਕੇ ਡਿੱਗਿਆ, ਕਾਫੀ ਸਲਾਲ ਅੱਗੇ ਜਾ ਕੇ ਡਿੱਗਿਆ।
ਬੈਂਕਾਂ ਦੀ ਪਤੰਗਾ ਲਾਟੀ ਉੱਤੇ ਮੱਚ ਗਿਆ, ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ,
ਖਾਲਸਾ ਖੰਡੇ ਦੀ ਧਾਰ ਉੱਤੇ ਨੱਚ ਗਿਆ।